ਪੰਜਾਬ ਦੇ ਜਲੰਧਰ 'ਚ 3 ਦਿਨ ਪਹਿਲਾਂ ਹਾਕੀ ਟੀਮ ਦੇ ਖਿਡਾਰੀ ਵਰੁਣ ਕੁਮਾਰ D.S.P ਬਣੇ ਸਨ, ਤਾਂ ਉਹਨਾਂ ਦੇ ਉੱਤੇ ਹੁਣ ਰੇਪ ਦੇ ਇਲਜ਼ਾਮ ਲੱਗ ਚੁੱਕੇ ਨੇ। ਇੱਕ ਲੜਕੀ ਵੱਲੋਂ ਉਹਨਾਂ ਦੇ ਉੱਤੇ ਰੇਪ ਦੇ ਇਲਜ਼ਾਮ ਲਗਾ ਕੇ ਇੱਕ ਮਾਮਲਾ ਦਰਜ ਕਰਵਾਇਆ ਬੈਂਗਲੁਰੂ ਦੇ ਵਿੱਚ। ਤਾਂ ਦੱਸ ਦਈਏ ਕਿ ਪੰਜਾਬ ਦੇ ਜਲੰਧਰ 'ਚ 3 ਦਿਨ ਪਹਿਲਾਂ D.S.P ਬਣੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਵਰੁਣ ਕੁਮਾਰ ਤੇ ਨਾਬਾਲਗ ਲੜਕੀ ਨਾਲ ਬਲਾਤਕਾਰ ਕਰਨ ਦੇ ਦੋਸ਼ ਲੱਗੇ ਨੇ, ਜਿਸ ਤੋਂ ਬਾਅਦ ਵਰੁਣ ਖਿਲਾਫ ਕਰਨਾਟਕਾ ਦੇ ਬੈਂਗਲੁਰੂ 'ਚ ਪੋਕਸੋ ਐਕਟ ਸਣੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਤਾਂ ਸੂਤਰਾਂ ਮੁਤਾਬਕ ਇਸ ਮਾਮਲੇ 'ਚ ਬੈਂਗਲੁਰੂ ਪੁਲਿਸ ਦੀ ਟੀਮ ਪੰਜਾਬ ਅਤੇ ਹਿਮਾਚਲ ਵਿੱਚ ਰੇਡ ਕਰਨ ਲਈ ਪਹੁੰਚਦੀ ਹੈ। ਤਾਂ ਹਾਲਾਂਕਿ ਇਸ ਨੂੰ ਲੈ ਕੇ ਜਲੰਧਰ ਪੁਲਿਸ ਕੋਲ ਕੋਈ ਇਨਪੁਟ ਨਹੀਂ ਪਹੁੰਚਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਵਰੁਣ ਨੂੰ ਬੀਤੇ ਐਤਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ D.S.P ਦਾ ਨਿਯੁਕਤੀ ਪੱਤਰ ਸੌਂਪਿਆ ਗਿਆ ਸੀ, ਜਿਸ ਤੋਂ ਬਾਅਦ ਜਦੋਂ ਸੀਐਮ ਮਾਨ ਭਾਰਤੀ ਹਾਕੀ ਟੀਮ ਦੇ ਖਿਡਾਰੀ ਨੂੰ ਇੱਕ ਨਿਯੁਕਤੀ ਪੱਤਰ ਦਿੰਦੇ ਨੇ, D.S.P ਦੇ ਲਈ ਨਿਯੁਕਤੀ ਪੱਤਰ ਦਿੰਦੇ ਨੇ, ਉਸ ਤੋਂ ਬਾਅਦ ਹੀ ਵਰੁਣ ਕੁਮਾਰ ਦੇ ਉੱਤੇ ਬਲਾਤਕਾਰ, ਨਾਬਾਲਿਗ ਲੜਕੀ ਨਾਲ ਬਲਾਤਕਾਰ ਕਰਨ ਦੇ ਦੋਸ਼ ਲੱਗਦੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਉੱਤੇ ਕਰਨਾਟਕਾ ਦੇ ਬੈਂਗਲੁਰੂ 'ਚ ਇੱਕ ਪੋਕਸੋ ਐਕਟ ਸਣੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਵੀ ਦਰਜ ਕਰਵਾ ਦਿੱਤਾ ਜਾਂਦਾ ਹੈ ਲੜਕੀ ਵੱਲੋਂ। ਤਾਂ ਇਹ ਵੀ ਦੱਸ ਦਈਏ ਤੁਹਾਨੂੰ ਕਿ ਹਿਮਾਚਲ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਹੈ, ਵਰੁਣ ਕੁਮਾਰ ਦਾ ਹਿਮਾਚਲ 'ਚ ਜਨਮ ਹੁੰਦਾ ਹੈ, ਪਰ ਜਲੰਧਰ ਦੇ ਵਿੱਚ ਇਹਨਾਂ ਦਾ ਪਰਿਵਾਰ ਰਹਿਣ ਆ ਜਾਂਦਾ ਹੈ, ਜਿਸ ਤੋਂ ਬਾਅਦ D.S.P ਵਜੋਂ ਤਾਇਨਾਤ ਹੁੰਦੇ ਨੇ ਜਲੰਧਰ 'ਚ। ਪਰ ਹੁਣ ਇਹਨਾਂ ਦੇ ਖਿਲਾਫ ਇੱਕ ਮਾਮਲਾ ਦਰਜ ਕਰ ਲਿੱਤਾ ਗਿਆ, ਬਲਾਤਕਾਰ ਦੇ ਇਲਜ਼ਾਮ ਲੱਗ ਰਹੇ ਨੇ। ਤਾਂ ਦੱਸ ਦਈਏ ਕਿ ਬੈਂਗਲੁਰੂ ਪੁਲਿਸ ਨੂੰ ਬਿਆਨ ਦਿੰਦੇ ਹੋਏ ਲੜਕੀ ਦੱਸਦੀ ਹੈ ਕਿ ਵਰੁਣ ਕੁਮਾਰ ਨੇ ਉਸ ਨੂੰ ਵਿਆਹ ਦਾ ਝਾਂਸਾ ਦਿੱਤਾ ਸੀ ਤੇ ਜਦੋਂ ਨਾਬਾਲਗ ਸਨ ਉਦੋਂ ਤੋਂ ਉਸ ਦੇ ਨਾਲ ਬਲਾਤਕਾਰ ਕਰਦਾ ਆ ਰਿਹਾ। ਹਾਲਾਂਕਿ ਹੁਣ ਉਹ ਲੜਕੀ 21 ਸਾਲਾਂ ਦੀ ਹੋ ਗਈ ਹੈ ਤੇ ਹੁਣ ਵਰੁਣ ਕੁਮਾਰ ਵੱਲੋਂ ਉਸ ਦੇ ਨਾਲ ਵਿਆਹ ਕਰਾਉਣ ਤੋਂ ਮਨਾ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਲੜਕੀ ਵੱਲੋਂ ਵਰੁਣ ਕੁਮਾਰ ਦੇ ਉੱਤੇ ਮਾਮਲਾ ਦਰਜ ਕਰਵਾ ਦਿੱਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਹੋਰ ਕੀ ਐਕਸ਼ਨ ਲੈਂਦੀ ਹੈ, ਉਹ ਦੇਖਣਾ ਹੋਵੇਗਾ। ਪੰਜਾਬ ਦੇ ਜਲੰਧਰ 'ਚ 3 ਦਿਨ ਪਹਿਲਾਂ